ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਦਿਨ ਹੋ ਗਿਆ ਐਤਵਾਰ ਦਾ। ਅਸੀਂ ਚੱਲੇ ਆ ਸਾਡੇ ਆਰਸੀਐਫ ਦੇ ਗੇਟ ਅੱਗੇ ਮਹਾਨ ਜਿਹੜੀ ਪੈਦਲ ਯਾਤਰਾ ਹਨਾ ਉਹ ਆ ਰਹੀ ਆ, ਤੇ ਉਹ ਸੁਲਤਾਨਪੁਰ ਲੋਧੀ ਜਾਣੀ ਆ ਗੁਰਦੁਆਰਾ ਸਾਹਿਬ, ਤੇ ਉਹ ਇੱਥੋਂ ਹੁਣ ਅੱਜ ਆ ਰਹੇ ਨੇ। ਮੈਂ ਤਕਰੀਬਨ ਪਹੁੰਚ ਹੀ ਗਏ ਆ, ਅਸੀਂ ਤਿਆਰ ਹੁੰਨੇ ਆ। ਮੈਂ ਤਾਂ ਤਿਆਰ ਹੋ ਗਈ, ਇਹਨੇ ਪੱਗ ਬੰਨ੍ਹਦੇ ਸੀਗੇ ਤੇ ਤੁਹਾਨੂੰ ਜਾ ਕੇ ਦਰਸ਼ਨ ਕਰਵਾਉਂਦੇ ਆ ਅਸੀਂ, ਕਿਉਂਕਿ ਸਾਨੂੰ ਪਹਿਲਾਂ ਪਤਾ ਨਹੀਂ ਸੀਗਾ। ਸਾਨੂੰ ਅੱਜ ਹੀ ਨਾਲ ਵਾਲੇ ਗੁਆਂਢੀ ਅੰਕਲ ਦਾ ਫੋਨ ਆਇਆ ਵੀ ਪੈਦਲ ਯਾਤਰਾ ਪਹੁੰਚ ਗਈ ਆ। ਤੇ ਅਸੀਂ ਬੱਚੇ ਸਾਰੇ ਦੇ ਸਿਰ ਨਵਾਤੇ, ਫਿਰ ਬੱਚਿਆਂ ਦੇ ਹੁਣ ਸਿਰ ਗਿੱਲੇ ਸੀਗੇ, ਤਾਂ ਕਰਕੇ ਉਹ ਆਏ ਨਹੀਂ ਹੈਗੇ। ਫਿਰ ਉਹਨਾਂ ਦੇ ਕਹਿੰਦੇ ਸਾਡੇ ਸਿਰ ਗਿੱਲੇ ਆ, ਪਟਕਾ ਵੀ ਗਿੱਲਾ ਹੋ ਜੂ। ਤੇ
ਉਹ ਵੀ ਸਿਰ ਦੁਖਣ ਲੱਗ ਜਾਂਦਾ ਗਿੱਲੇ 'ਚ ਬੰਨੇ ਜਾਣ ਨਾ।
ਉਹ ਜਦੋਂ ਨਵਾਏ ਸੀਗੇ ਗਿੱਲੇ, ਪੂਰੇ ਗਿੱਲੇ ਸੀਗੇ, ਨਹੀਂ ਤੇ ਮਾੜੇ ਮੋਟੇ ਸੁੱਕਣ ਦੇ ਲੈ ਆਉਣੇ ਸੀਗੇ। ਤਾਂ ਕਰਕੇ ਬੱਚੇ ਘਰੇ ਹੀ ਆ, ਕਿਉਂਕਿ ਜੇ ਅਸੀਂ ਥੋੜਾ ਜਿਹਾ ਹੋਰ ਕਰਦੇ ਫਿਰ ਸਾਨੂੰ ਸਾਡੇ ਦਰਸ਼ਨ ਨਹੀਂ ਸਤਮ ਹੋਣੇ ਸੀਗੇ।
ਉਹ ਲੰਘ ਜਾਣਾ ਸੀ ਫਿਰ ਉਹਨਾਂ
ਨੇ। ਪਹੁੰਚ ਗਿਆ ਨਾ, ਉਹ ਕਿੰਨਾ ਘੱਟ
ਸੰਗਤ ਬਹੁਤ ਹੋਊਗੀ ਹਾਲੇ ਤਾਂ ਇੱਥੇ ਆਪਣੀ ਗੁ- ਇੱਥੇ ਲੋਕਲ ਸੰਗਤ ਹੀ ਬਹੁਤ ਖੜੀ ਹੋਣੀ ਆ। ਉਹ ਆਉਂਦਿਆਂ ਨੂੰ ਫਾਟਕ ਬੰਦ ਪਏ ਨੇਗੇ। ਆ ਦੇਖੋ ਸੰਗਤ ਕਿੰਨੀ ਆ। ਆ ਜਾਂਦੇ ਆ ਮੰਮੀ ਆ, ਬਲਜਿੰਦਰ ਜਾਂਦੀ ਆ ਅੱਗੇ ਰੱਬ ਚੁੰਨੀ ਲੈ ਕੇ ਕੀ ਜੀ।
ਤੱਕ ਪੈਦਲ।
ਆਜੋ ਆਜੋ।
ਹਾਂਜੀ, ਸਟੇਟ ਗੁਰਦੁਆਰਾ ਸਾਹਿਬ ਤੋਂ ਚੱਲੇ ਜੀ ਇਹ ਕਪੂਰਥਲੇ ਤੋਂ, ਤੇ ਸੁਲਤਾਨਪੁਰ ਲੋਧੀ ਸਾਹਿਬ ਪਹੁੰਚੂ ਸ਼ਾਮ ਨੂੰ ਤਿੰਨ ਚਾਰ ਵੱਜ ਜਾਣੇ ਘੱਟੋ ਘੱਟ। ਸਵੇਰੇ ਚਾਰ ਵਜੇ ਚੱਲਿਆ ਸੀ ਉੱਥੋਂ ਕਪੂਰਥਲੇ ਤੋਂ। ਸੰਗਤ ਦੇਖੋ ਕਿੰਨੀ ਆਈ ਹੋਈ ਹੈ, ਅੱਗੇ ਅੱਗੇ ਹੋਰ ਬਹੁਤ ਜ਼ਿਆਦਾ ਵਧੀ ਜਾਣੀ ਆ ਸੰਗਤ ਇਹ। ਟ੍ਰੈਫਿਕ ਦਾ ਵੀ ਪ੍ਰਬੰਧ ਕਰ ਰਹੇ ਆ। ਦੇਖੋ ਆ ਬੱਸ ਲੰਘਾਉਣੀ ਆ ਹੁਣ। ਦੀ ਵਰਖਾ ਕਰਦੇ ਨੇ ਪਹਿਲਾਂ ਮੂਹਰੇ।
ਪ੍ਰਸ਼ਾਦ ਲੈ ਲਓ।
ਹਾਂ, ਪ੍ਰਸ਼ਾਦ ਆ ਦੇਖੋ ਇੱਧਰ ਸੰਗਤਾਂ ਫੁੱਲ ਲੈ ਕੇ ਖੜੀਆਂ ਨੇਗੀਆਂ। ਪੂਰੇ ਪੂਰੇ ਐ ਝਾੜੂ ਲਾਈ ਜਾਂਦੀਆਂ ਸੰਗਤਾਂ। ਆਉਂਦੇ ਆ, ਜਲ ਛਿੜਕਦੇ ਨੇਗੇ ਇੱਧਰ ਗੱਡੀ ਨਾਲ।
ਹੁਸੈਨਪੁਰ ਤੱਕ ਆ ਗਏ, ਇੱਕ ਡੇਢ ਕਿਲੋਮੀਟਰ ਸਟੇਸ਼ਨ ਪੈਂਦਾ ਹੁਸੈਨਪੁਰ। ਦੇਖੋ ਜੀ, ਪਾਲਕੀ ਸਾਹਿਬ ਆ ਗਈ। ਅੱਜ ਅੱਠ ਮੀਲ ਹੋਇਆ ਸਰ।
ਅੱਛਾ,
ਤੇ ਅਸੀਂ ਫਿਰ ਇੱਥੋਂ ਹੁਸੈਨਪੁਰ ਸਟੇਸ਼ਨ ਤੋਂ ਆ ਗਏ। ਆ ਦੇਖੋ, ਸੰਗਤ ਆ ਜਾ ਰਹੀ ਹੈ, ਬਾਹਰਲੇ ਪਾਸੇ ਰੋਡ ਆ ਗਈ, ਆਹ ਸਟੇਸ਼ਨ ਹੈ ਇੱਧਰ ਦੇਖੋ। ਆਹ ਨਵੇਂ ਡੱਬੇ ਖੜੇ ਨੇ ਜਿਹੜੇ ਅੰਦਰ ਬਣਦੇ ਨੇ ਆਰਸੀਐਫ 'ਚ।
ਅਸੀਂ ਸੱਸ ਨੂੰ ਤਾਂ ਅਸੀਂ ਸੱਸ ਨੂੰ ਕਹਿ ਰਹੇ ਸੀ ਤੁਰ ਕੇ ਜਾਣੇ ਸੁਲਤਾਨਪੁਰ ਲੋਧੀ ਨਾਲ ਸੰਗਤ ਦੇ, ਇਹ ਸਰਦਾਰ ਜੀ ਨਹੀਂ ਮੰਨੇ, ਕਹੇ ਮੰਮੀ ਥੱਕ ਜਾਣਗੇ।
ਥੱਕ ਜਾਓਗੇ ਤੁਸੀਂ ਦੋਨੇ, ਥੱਕ ਜਾਓਗੇ, ਮੈਨੂੰ ਪਤਾ।
ਨਹੀਂ, ਅਸੀਂ ਦੋਨੇ ਕਹਿ ਰਹੇ ਸੀ।
ਇਹ ਤਾਂ ਹੁਣੇ ਕਹਿ ਰਹੇ ਹੋ ਤੁਸੀਂ। ਤੁਸੀਂ ਆਹ ਇੱਕ ਕਿਲੋਮੀਟਰ 'ਚ ਹੀ ਦਸ ਥਾਵੇਂ ਬਹਿ ਕੇ ਆਏ ਹੋ।
ਬਹਿ ਕੇ ਨਹੀਂ ਆਏ, ਉਹ ਤਾਂ ਪਤਾ ਕਿਉਂ ਬੈਠੇ ਸੀ?
ਹਾਂ
ਕਿਉਂਕਿ ਤੁਸੀਂ ਕਹੇ ਇੱਥੇ ਖੜ ਜਾਓ, ਵੇਟ ਕਰ ਲਓ, ਫਿਰ ਅਸੀਂ ਬਹਿ ਗਏ।
ਆ ਫਿਰ ਜੇ ਹੁਣ ਸੰਗਤ ਤੋਂ ਆਪਾਂ ਬਾਹਲੀ ਅੱਗੇ ਆ ਕੇ ਵੀ ਕੀ ਫਾਇਦਾ, ਤਾਂ ਕਹਿੰਦਾ ਸੀ ਮੈਂ।
ਹੁਣ ਆਪਾਂ ਤਿੰਨ ਵਜੇ ਚੱਲਾਂਗੇ ਪਿੱਛੇ।
ਆਹ ਦੇਖੋ, ਇੱਥੋਂ ਫਿਰ ਆਹ ਹੁਸੈਨਪੁਰ ਸਟੇਸ਼ਨ ਆ ਗਿਆ, ਨਾਲ ਹੀ ਇੱਥੋਂ ਅਸੀਂ ਐਂਟਰੀ ਕਰ ਜਾਣੀ ਆ। ਓਵਰ ਬ੍ਰਿਜ ਬਣਿਆ ਹੋਇਆ ਜਿਹੜਾ, ਉੱਪਰ ਦੀ ਚੜ੍ਹ ਕੇ ਨਾਲ ਦੇ ਨਾਲ ਦੂਜੇ ਪਾਸੇ ਅਸੀਂ ਚਲੇ ਜਾਣਾ ਉਹ 'ਚ। ਇਹ ਬਲਜਿੰਦਰ ਅੱਗੇ ਆ, ਮੰਮੀ ਜਾਂਦੇ ਆ। ਦੇਖੋ, ਇੱਥੋਂ ਉੱਤਰ ਬਸ ਇੱਧਰੋਂ ਕੰਧ ਟੱਪ ਕੇ ਅਸੀਂ ਇੱਧਰਲੇ ਪਾਸੇ ਆਰਸੀਐਫ ਆ। ਦੇਖੋ, ਆਹ ਸੜਕ ਦਿਖਦੀ ਹੈ ਜਿਹੜੀ ਆਰਸੀਐਫ ਸੈਂਟਰ। ਆ ਨਵੇਂ ਡੱਬੇ ਖੜੇ ਆ ਤਿਆਰ ਹੋਏ।
ਇਹ ਤਾਂ ਵਧੀਆ ਪੰਦਰ ਹੀ ਆ ਗਏ ਨੇੜੇ। ਮੈਨੂੰ ਤਾਂ ਐਸੇ ਪਿੱਛੇ ਮੁੜ ਕੇ ਜਾਣਾ ਪਊ।
ਹੋਰ ਨਾ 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 ਨਾ, ਅੰਦਰ ਹੀ ਐਂਟਰ ਕਰ ਗਏ। ਉਹ ਦੇਖੋ, ਮੂਹਰੇ ਇੰਜਣ ਲੱਗਿਆ ਖੜਾ, ਦੇਖ ਲਓ।
ਆ ਨਿਆਣਾ ਪਤਾ ਨਹੀਂ, ਆ ਨਿਆਣਾ ਪਤਾ ਨਹੀਂ ਕਿਹਦੇ ਤੁਰੇ ਫਿਰਦਾ ਇਕੱਲੇ ਹੀ।
ਐਂ ਤੋਂ ਹੀ ਫਿਰਦਾ ਜਵਾਕ। ਹਾਂ, ਉਹਨਾਂ ਦੇ ਨਾਲ ਉਹ ਦੇਖੋ ਬੱਚੇ ਜਾ ਰਹੇ ਅੱਗੇ ਹੋਰ, ਉਹ ਲੇਡੀਜ਼ ਨੇ ਜੀ। ਮੈਂ ਲਿਫਟ ਲੈ ਕੇ ਆ ਗਿਆ ਸੀਗਾ ਉਧਰੋਂ ਤੇ ਮੋਟਰਸਾਈਕਲ ਵਾਲੇ ਮਿਲ ਗਏ ਸੀ ਇੱਕ ਵੀਰ ਜੀ, ਉਹਨਾਂ ਨਾਲ ਮੈਂ ਆ ਗਿਆ ਸੀਗਾ ਬੈਠ ਕੇ। ਹੁਣ ਮੈਂ ਗੱਡੀ ਲੈ ਜਾਊਂਗਾ ਕਿਉਂਕਿ ਫਿਰ ਮੰਮੀ ਹੁਣਾਂ ਨੂੰ ਤੁਰ ਕੇ ਆਉਣਾ ਉੱਥੋਂ ਔਖਾ ਸੀਗਾ, ਦੂਰ ਆ, ਕਿਉਂਕਿ ਇੱਥੋਂ ਘੱਟੋ ਘੱਟ ਡੇਢ ਕਿਲੋਮੀਟਰ ਪੈ ਜਾਂਦਾ ਇੱਧਰ ਨੂੰ, ਘਰ ਤੱਕ ਦੋ ਕਿਲੋਮੀਟਰ ਪੈਣਾ ਸੀਗਾ। ਤੇ ਲਿਫਟ ਲੈ ਕੇ ਮੈਂ ਆ ਗਿਆ, ਗੱਡੀ ਖੜੀ ਸੀਗੀ ਇੱਧਰ ਗੁਰਦੁਆਰਾ ਸਾਹਿਬ ਕੋਲੇ। ਰਜਿੰਦਰ ਹੋਣੀ ਤਾਂ ਕਿਤੇ ਆਉਂਦੀਆਂ ਦਿੰਦੀਆਂ ਨੇ ਰੋਡ ਤੇ, ਕਿਤੇ ਬੈਠ ਗਈਆਂ ਹੋਣਗੀਆਂ ਰਾਹ 'ਚ। ਆਹ ਬੈਠੀਆਂ ਲੱਗਦੀਆਂ, ਉਹ ਬੈਠੇ ਆ ਟਾਵਰ ਨਾਲ।
ਤੁਸੀਂ ਇੱਥੇ ਬਹਿ ਗਏ, ਛੱਡ ਕੇ ਆਵਾਂ ਘਰੇ? ਬੈਠੋ,
ਖੋਲੋ,
ਚਲੋ ਬਹਿ ਜਾਓ।
ਛੱਡਿਓ ਭਾਈ।
ਨਹੀਂ ਆ ਤੁਰੇ ਆਉਂਦੇ ਤੁਸੀਂ, ਦਸ ਡਿੰਗਾ ਨਹੀਂ ਵੱਟ ਹੋਈਆਂ ਤੁਹਾਡੇ ਤੋਂ। ਤੁਸੀਂ ਕਹਿੰਦੇ ਸੀ ਅਸੀਂ ਐਂਡ ਤੱਕ ਜਾਣਾ।
ਉਹ ਪਤਾ ਕਿੰਨੀ ਹੌਲੀ ਜਾ ਰਹੇ ਆ ਜਦ ਤੂੰ ਆਣਿਆ ਤਾਂ
ਹੂੰ ਹੌਲੀ ਹੌਲੀ ਆ ਜਾਂਦੇ। ਹੁਣ ਵੀ ਤੁਸੀਂ ਇੱਥੇ ਬਹਿ ਗਏ, ਇੱਕ ਇੱਕ ਸਟੈਪ ਨਹੀਂ ਤੁਰੇ ਜਦ ਮੈਂ ਗਿਆ।
ਉਹਦੇ ਨਾਲ ਪਿਆਰ ਨਾਲ ਜਾਣਾ ਸੋਹਣਾ, ਸਾਡੀ ਮਜਬੂਰੀ ਸੀ, ਹੁਣ ਅਸੀਂ ਕਿੱਥੇ ਜਾਈਏ?
ਹਾਂਜੀ, ਹੁਣ ਜਾ ਕੇ ਆਉਣੇ ਅਸੀਂ ਸੁਲਤਾਨਪੁਰ ਲੋਧੀ ਸਾਹਿਬ ਤੇ ਉੱਥੇ ਮੱਥਾ ਟੇਕ ਕੇ ਆਵਾਂਗੇ। ਕਹਿੰਦੇ ਜਿਹੜੀ ਸੰਗਤ ਗਈ ਆ ਪੈਦਲ, ਅੱਜ ਨਗਰ ਕੀਰਤਨ ਸੀਗਾ, ਉਹ ਤਾਂ ਹਲੇ ਡਡਵਿੱਡੀ ਪਹੁੰਚੇ ਨੇ, ਕਾਫੀ ਪਿੱਛੇ ਨੇਗੇ ਸੁਲਤਾਨਪੁਰ ਲੋਧੀ ਤੋਂ। ਉਹ ਤਾਂ ਛੇ ਸੱਤ ਵਜੇ ਪਹੁੰਚਣਗੇ ਘੱਟੋ ਘੱਟ। ਹੁਣ ਵੱਜੇ ਆ, ਕਿੰਨੇ ਵੱਜ ਗਏ ਹੁਣ? ਤਿੰਨ ਵੱਜ ਗਏ, ਸਾਢੇ ਤਿੰਨ ਹੋ ਗਏ, ਤੇ ਚਾਰ ਕੁ ਵਜੇ ਤੱਕ ਅਸੀਂ ਪਹੁੰਚ ਜਾਂਗੇ। ਨਾਲ ਸਾਡੇ ਗੁਆਂਢੀ ਜਾਣਗੇ, ਜਿਹਨਾਂ ਨੇ ਸਾਨੂੰ ਦੱਸਿਆ ਸੀਗਾ ਪਹਿਲਾਂ, ਸਾਨੂੰ ਪਤਾ ਨਹੀਂ ਸੀਗਾ ਵੀ ਇੱਥੋਂ ਸਟੇਟ ਗੁਰਦੁਆਰਾ ਸਾਹਿਬ ਤੋਂ ਜਾਣੀ ਆ ਸੰਗਤ ਉੱਥੇ ਸੁਲਤਾਨਪੁਰ ਲੋਧੀ। ਇਹਨਾਂ ਦੀ ਵੀ ਲੱਤ ਦੁਖਦੀ ਆ, ਮੈਂ ਕਿਹਾ ਚੱਲ ਇਹ ਵੀ ਉੱਥੇ ਦਰਸ਼ਨ ਕਰੇ ਆਉਣਗੇ, ਮੱਥਾ ਟੇਕ ਕੇ ਆਉਣਗੇ। ਰਸਤੇ 'ਚ ਇੰਨੇ ਲੰਗਰ ਲੱਗਿਆ ਵੀ ਅੰਤ ਹੀ ਕੋਈ ਨਹੀਂ ਹੈਗਾ। ਦੇਖ ਲਓ, ਜਿੱਥੇ ਰੁਕਦੇ ਆ ਕੁਝ ਨਾ ਕੁਝ ਦੇ ਕੇ ਤੋਰਦੇ ਆ, ਜਾਣਾ ਹੀ ਨਹੀਂ ਦਿੰਦੇ ਹੈਗੇ।
ਆਪਾਂ ਨੂੰ ਹਾਲੀ ਜੇ ਹੁਣ ਜਿਹੜੇ ਨਗਰ ਕੀਰਤਨ ਮਗਰ ਇਹ ਤਾਂ ਹੀ ਨੀ ਮੁੱਕਦਾ, ਤਾਂ ਹੀ ਨਹੀਂ ਤੁਰਦਾ ਨਗਰ ਕੀਰਤਨ।
ਹਾਂ, ਉਹਦੇ ਕਰਕੇ ਹੀ ਆ। ਹੂੰ, ਸਹੀ ਗੱਲ ਆ।
ਇਹ ਆ।
ਨਗਰ ਕੀਰਤਨ ਆਪਣੇ ਤੋਂ ਮਤਲਬ ਰਹਿ ਗਿਆ ਤਿੰਨ ਚਾਰ ਕਿਲੋਮੀਟਰ ਪਿੱਛੇ ਹੈ ਨਾ, ਤਿੰਨ ਚਾਰ ਕਿਲੋਮੀਟਰ ਪਿੱਛੇ।
ਹਾਂ,
ਹਲੇ ਡਡਵਿੰਡੇ ਰੁਕਿਆ ਹੋਇਆ ਸੀ, ਉੱਥੇ ਸਕੂਲ ਦਾ ਗਰਾਊਂਡ ਆ, ਉੱਥੇ ਲੰਗਰ ਚਾਹ ਪ੍ਰਸ਼ਾਦਾ ਛਕ ਰਹੇ ਸੀ, ਫਿਰ ਚੱਲਣਗੇ। ਹਲੇ ਐ ਨਹੀਂ ਪਤਾ ਪੰਦਰਾਂ ਚਾਰ ਵਜੇ ਤੋਂ ਬਾਅਦ ਹੀ ਚੱਲਣਗੇ।
ਨਹੀਂ ਚੱਲ ਪਣਾ ਹੁਣ।
ਜਵਾਕਾਂ ਨੂੰ ਵੀ ਦੇਖ ਲਓ ਮੌਜ ਲੱਗ ਗਈ ਖਾਣ ਪੀਣ ਦੀ, ਪੂਰੀ ਖੁਸ਼ ਆ ਪੂਰੇ। ਜਾਮ ਲੱਗੇ ਪਏ ਨੇ, ਇੰਨੀ ਜ਼ਿਆਦਾ ਸੰਗਤ ਆ, ਟਰਾਲੀਆਂ 'ਚ, ਗੱਡੀਆਂ 'ਚ, ਪੈਦਲ, ਜਿਹਨੂੰ ਜਿਵੇਂ ਸਾਧਨ ਮਿਲਦਾ ਉਵੇਂ ਜਾ ਰਹੇ ਨੇਗੇ। ਹੁਣ ਸੁਲਤਾਨਪੁਰ ਲੋਧੀ ਪਹੁੰਚ ਗਏ ਅਸੀਂ, ਬਾਜ਼ਾਰ 'ਚ ਆ ਤੇ ਜਾਮ ਲੱਗ ਰਿਹਾ। ਬਸ ਐਂ ਲਾ ਲਓ ਗੱਡੀ ਐ ਕੀੜੀ ਦੀ ਚਾਲ ਤੁਰਿਆ ਜਾਂਦਾ ਬੰਦਾ, ਕੋਲ ਦੀ ਛੇਤੀ ਲੰਘ ਜਾਂਦਾ। ਆ ਜਾਂਦੇ ਆ ਬੱਚੇ ਅੱਗੇ, ਜੋੜੇ ਜਮ੍ਹਾਂ ਕਰਾਏ ਸੀਗੇ ਇਹ, ਮੈਂ ਤਾਂ ਗੱਡੀ 'ਚ ਲਾ ਆਇਆ ਸੀਗਾ।
ਮਹਿ ਰਹਿਆ ਸਮਾਈ, ਸਭ ਮਹਿ ਰਹਿਆ ਸਮਾਈ।
ਸੰਗਤ ਬਹੁਤ ਆਈ ਹੋਈ ਅੱਜ।
ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਔਰ ਇਸ ਰੋਡ ਦੇ ਉੱਤੇ ਕਰਮਾਂ ਦੇ ਵਿੱਚ ਵਾਲੀਆਂ ਗੁਰੂ ਦੀਆਂ ਪਿਆਰੀਆਂ ਸੰਗਤਾਂ, ਜਿੱਥੇ ਵੀ ਬੈਠਣ ਵਾਸਤੇ ਜਗ੍ਹਾ ਮਿਲੇ ਉੱਥੇ ਜ਼ਰੂਰ ਬੈਠੋ, ਚੌਂਕੜਾ ਲਾਓ, ਭਾਵੇਂ ਪੰਜ ਮਿੰਟ ਹੀ ਹਾਜ਼ਰੀ ਲਾਓ। ਅੰਤਰ ਸਾਰੀ ਨਿਭਾਈ ਗਈ। ਉਹਨਾਂ ਦੇ ਸੁਪੁੱਤਰ ਭਾਈ ਭਾਨਾ ਜੀ ਨੂੰ ਦਸਤਾਰਬੰਦੀ ਕੀਤੀ ਹੈ। ਔਰ ਫਿਰ ਮਹਾਰਾਜ ਰਹੀਆਂ ਗੁਰੂ ਮਹਾਰਾਜ ਸਾਹਿਬ ਜੀ ਮਿਹਰਾਂ ਕਰਨ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਜਲ ਛਕਣ ਲੱਗ ਗਏ ਸੀਗੇ।
ਛਬੀਲ ਤੇ। ਹੂੰ ਬਈ ਕਾਲੀ ਵੇਈ ਕੋਲੇ ਵਾਲੀ ਪਵਿੱਤਰ ਕਾਲੀ ਵੇਈ, ਲੜੀਆਂ ਲੱਗੀਆਂ ਹੋਈਆਂ ਪਰਲੇ ਪਾਸੇ ਦੇਖੋ, ਦਿਖਦੇ ਨਹੀਂ ਹੋਣੀਆਂ ਹੁਣ ਤਾਂ, ਨੇੜੇ ਕਰਕੇ ਦੇਖਣੀਆਂ ਥੋੜ੍ਹੀਆਂ ਜਿਹੀਆਂ। ਹੁਣ ਲੰਗਰ ਪ੍ਰਸ਼ਾਦਾ ਛਕਾਂਗੇ ਅਸੀਂ। ਸਜਾਵਟ ਬਹੁਤ ਵਧੀਆ ਕੀਤੀ ਹੋਈ ਹੈ ਜੀ, ਇੱਧਰ ਨਾਲ ਨਾਲ ਲੱਗੇ ਪਏ ਨੇ ਸੇਵਾ ਕਰਨ, ਸਜਾਵਟ ਕਰਨ। ਹਾਂਜੀ, ਦਰਸ਼ਨ ਕਰ ਆਏ ਸੀਗੇ ਜੀ, ਬਹੁਤ ਵਧੀਆ ਦਰਸ਼ਨ ਹੋ ਗਏ, ਲੰਗਰ ਪ੍ਰਸ਼ਾਦਾ ਛਕ ਆਏ ਸੀਗੇ। ਫਿਰ ਉਦੋਂ ਬਾਅਦ 'ਚ ਮੈਂ ਕੰਘਾ ਲੈਣ ਚਲਾ ਗਿਆ ਸੀਗਾ, ਮੰਮੀ ਦਾ ਕੰਘਾ ਟੁੱਟਿਆ ਪਿਆ ਸੀ, ਇਹਨਾਂ ਨੂੰ ਭੇਜਤਾ ਸੀ ਮੈਂ। ਤੇ ਹੁਣ ਜਾਨਾ ਗੱਡੀ ਕੋਲੇ ਮੈਂ, ਹਾਲੇ ਤਾਂ ਗੱਡੀ ਕੋਲੇ ਪਹੁੰਚ ਗਏ, ਉਹ ਉਡੀਕੀ ਜਾਂਦੇ ਹੈਗੇ।